ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਅਤੇ ਪੰਜਾਬੀਆਂ ਵਾਸਤੇ ਮੰਦਭਾਗੀ ਖਬਰ। ਜਿਵੇਂ ਹੀ America ਦੇ ਸੰਤਾਲੀਵੇਂ ਰਾਸ਼ਟਰਪਤੀ ਬਣੇ ਡੋਨਾਲਡ Trump, ਨਾਲ ਦੀ ਨਾਲ ਹੀ ਉਹਨਾਂ ਨੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਚੌਕਸ ਕਰ ਦਿੱਤਾ ਕਿ ਜੇਕਰ ਕੋਈ ਕਿੰਤੂ ਪਰੰਤੂ ਕਰਦਾ ਹੈ ਜਾਂ ਗੈਰ ਤਰੀਕੇ ਦੇ ਨਾਲ America ਦੇ ਵਿੱਚ ਐਂਟਰ ਹੋਇਆ ਹੈ, ਉਸ ਨੂੰ ਡਿਪੋਰਟ ਕੀਤਾ ਜਾਵੇ। ਭਾਰਤ ਨੇ ਵੇਖਿਆ ਵੀ ਦੋ ਜਹਾਜ਼ ਭਾਰਤ ਦੇ ਵਿੱਚ ਆਏ, ਲੇਕਿਨ ਉਹ ਅੰਮ੍ਰਿਤਸਰ ਦੇ ਏਅਰਪੋਰਟ ਉੱਤੇ ਉਤਰੇ, ਜਿੱਥੇ ਕਿ ਇੱਕ ਸੌ ਅਠਾਹਠ ਪੰਜਾਬੀ ਉਹਨਾਂ ਦੋਨਾਂ ਜਹਾਜ਼ਾਂ ਦੇ ਵਿੱਚੋਂ ਨਿਕਲੇ। ਲੇਕਿਨ ਹੁਣ ਇਮੀਗ੍ਰੇਸ਼ਨ ਵਾਲੇ ਜਿਹੜੇ ਜੱਜ ਸੀ, ਉਹਨਾਂ ਨੇ ਚੁਣੌਤੀ ਦਿੱਤੀ ਸੀ ਡੋਨਾਲਡ Trump ਨੂੰ ਕਿ ਚਾਹੇ ਉਹ ਮਨੁੱਖੀ ਤਸਕਰਾਂ ਰਾਹੀਂ ਅੰਦਰ ਆਉਂਦੇ ਨੇ, ਚਾਹੇ ਉਹ ਰਿਫਿਊਜੀ ਸਿਸਟਮ ਰਾਹੀਂ America ਦੇ ਵਿੱਚ ਐਂਟਰ ਹੁੰਦੇ ਨੇ, ਯਾਨੀ ਕਿ ਜਿਹੜੇ ਵੀ ਹੱਥ ਕੰਡੇ ਅਪਣਾ ਕੇ ਉਹ ਜਿਹੜੇ ਲੋਕ ਨੇ ਉਹ America ਦੇ ਵਿੱਚ ਅੰਡਰ ਐਂਟਰ ਹੁੰਦੇ ਨੇ, ਉਹਨਾਂ ਦੇ ਨਾਲ ਅਜਿਹਾ ਨਹੀਂ ਕਰਨਾ ਚਾਹੀਦਾ। ਲੇਕਿਨ ਉਹਨਾਂ ਚੌਦਾਂ ਜੱਜਾਂ ਨੂੰ ਜਿਹੜੇ ਸਪੈਸ਼ਲ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ, ਉਹਨਾਂ ਨੂੰ ਅੱਜ ਡੋਨਾਲਡ Trump ਨੇ ਮੁਅੱਤਲ ਕਰ ਦਿੱਤਾ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਦਿੱਤਾ ਹੈ, ਜੇਕਰ ਕੋਈ ਇਸ ਤਰ੍ਹਾਂ ਦਾ ਕੇਸ ਮਿਲਦਾ ਹੈ, ਚੁੱਕ ਕੇ ਜੇਲ੍ਹ 'ਚ ਮਾਰੋ। ਉਸ ਤੋਂ ਬਾਅਦ ਜਦੋਂ ਸੰਖਿਆ ਇਹਨਾਂ ਦੀ ਹਜ਼ਾਰ, ਦੋ ਹਜ਼ਾਰ, ਤਿੰਨ ਸੌ, ਚਾਰ ਸੌ ਹੋ ਜਾਵੇਗੀ, ਨਾਲ ਦੀ ਨਾਲ ਹੀ ਜਿਹੜੇ ਦੇਸ਼ਾਂ ਦੇ ਲੋਕ ਨੇ ਉੱਥੇ ਉੱਥੇ ਡਿਪੋਰਟ ਕਰ ਦਿੱਤੇ ਜਾਣਗੇ। ਪੰਜਾਬੀਆਂ ਵਾਸਤੇ ਕਿਉਂ ਖਤਰਾ ਬਣ ਗਿਆ ਨੇ ਡੋਨਾਲਡ Trump? ਖਾਸ ਕਰਕੇ ਪੰਜਾਬ ਨੂੰ ਬੜਾ ਵੱਡਾ ਝਟਕਾ ਲੱਗਣ ਜਾ ਰਿਹਾ ਹੈ, ਚਾਹੇ ਉਹ ਇਮੀਗ੍ਰੇਸ਼ਨ ਸਰਵਿਸ ਹੋਵੇ, ਚਾਹੇ ਉਹ ਪੀਆਰ ਲੈਣ ਦਾ ਤਰੀਕਾ ਹੋਵੇ, ਚਾਹੇ ਉਹ ਗ੍ਰੀਨ ਪਾਸਪੋਰਟ ਦਾ ਹੋਵੇ, ਚਾਹੇ ਕੋਈ ਟੈਕਸ ਸਿਸਟਮ ਹੋਵੇ, ਯਾਨੀ ਕਿ ਚੌਦਾਂ ਲੱਖ ਪੰਜਾਬੀ ਡਿਪੋਰਟ ਕੀਤੇ ਜਾਣਗੇ। ਡੋਨਾਲਡ Trump ਨੇ ਵੱਡਾ ਜਿਹੜਾ ਹੈ ਧਮਾਕਾ ਕੀਤਾ ਹੈ, ਵੱਡਾ ਭੂਚਾਲ ਆ ਗਿਆ ਹੈ America ਦੇ ਵਿੱਚ, ਖਾਸ ਕਰਕੇ ਪੰਜਾਬੀਆਂ ਉੱਤੇ ਖਤਰੇ ਮੰਡਰਾ ਰਿਹਾ ਹੈ। ਟਰੱਕ ਚੱਲਦੇ ਨੇ ਪੰਜਾਬੀਆਂ ਦੇ, ਟਰਾਲੇ ਚੱਲਦੇ ਨੇ ਪੰਜਾਬੀਆਂ ਦੇ, ਹਸਪੀਟਲ ਦੇ ਵਿੱਚ ਪੰਜਾਬੀ ਨੇ, ਕੰਸਟਰਕਸ਼ਨ ਦਾ ਕੰਮ ਪੰਜਾਬੀ ਕਰਦੇ ਨੇ, ਯਾਨੀ ਕਿ ਚੌਦਾਂ ਲੱਖ ਉੱਤੇ ਪਰਿਵਾਰ ਬੈਠਾ ਹੋਇਆ ਹੈ, ਜਿਨ੍ਹਾਂ ਦੀ ਗਿਣਤੀ ਅੱਜ ਸਾਹਮਣੇ ਆਈ ਹੈ। ਡੋਨਾਲਡ Trump ਦੇ ਨਿੱਜੀ ਸਲਾਹਕਾਰ ਨੇ ਦੱਸੀ ਹੈ ਕਿ ਪੰਜਾਬੀ ਚੌਦਾਂ ਲੱਖ ਨੇ ਜਿਹੜੇ ਹਾਲੇ ਜਿਨ੍ਹਾਂ ਨੂੰ ਹਾਲੇ ਪੀਆਰ ਨਹੀਂ ਮਿਲੀ, ਰੈਜ਼ੀਡੈਂਸ਼ੀਅਲ ਸਕੀਮ ਉਹਨਾਂ ਵਾਸਤੇ ਨਹੀਂ ਖੋਲ੍ਹੀ ਗਈ, ਯਾਨੀ ਕਿ America ਸਰਕਾਰ ਨੇ ਜਿਹੜੇ ਮਨੁੱਖੀ ਤਸਕਰੀ ਰਾਹੀਂ ਐਂਟਰ ਹੋਏ ਨੇ America ਦੇ ਵਿੱਚ, ਉਹਨਾਂ ਨੂੰ ਪੀਆਰ ਵੀ ਨਹੀਂ ਮਿਲੇਗੀ, ਉਹਨਾਂ ਦਾ ਗ੍ਰੀਨ ਪਾਸਪੋਰਟ ਵੀ ਨਹੀਂ ਮਿਲੇਗਾ, ਉਹਨਾਂ ਦੇ ਕੋਲੋਂ America ਦੀ ਸਰਕਾਰ ਟੈਕਸ ਵੀ ਨਹੀਂ ਲਵੇਗੀ।
ਯਾਨੀ ਕਿ ਚੌਦਾਂ ਲੱਖ ਫਾਈਲਾਂ ਜਿਹੜੀਆਂ ਨੇ ਉਹ ਆਲਰੇਡੀ America ਦੇ ਵਿੱਚ ਨੇ। ਉਹਨਾਂ ਦੇ ਵਿੱਚੋਂ ਕਈ ਪੱਕੇ ਨੇ, ਕਈ ਕੱਚੇ ਨੇ ਅਤੇ ਕਈਆਂ ਦੇ ਕੇਸ ਜਿਹੜੇ ਨੇ ਇਮੀਗ੍ਰੇਸ਼ਨ ਜੱਜਾਂ ਦੇ ਕੋਲ ਚੱਲ ਰਹੇ ਨੇ। ਜਿਨ੍ਹਾਂ ਜੱਜਾਂ ਨੇ, ਜੱਜ ਸਾਹਿਬਾਨਾਂ ਨੇ ਚੈਲੰਜ ਕੀਤਾ ਸੀ ਡੋਨਾਲਡ Trump ਨੂੰ, ਉਹਨਾਂ ਨੂੰ ਅੱਜ ਬਰਖਾਸਤ ਕਰ ਦਿੱਤਾ ਗਿਆ ਹੈ। ਯਾਨੀ ਕਿ ਆਪਣੀ ਮਨ ਮਰਜ਼ੀ ਕਰ ਰਹੇ ਨੇ ਡੋਨਾਲਡ Trump. ਉਹਨਾਂ ਨੇ ਕਿਹਾ ਕਿ ਜੇਕਰ ਇਸ ਤਰ੍ਹਾਂ ਸਿਸਟਮ ਚੱਲੇਗਾ ਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੀ ਗਿਣਤੀ ਜਿਹੜੀ ਹੈ America ਦੇ ਵਿੱਚ ਚੌਦਾਂ ਲੱਖ ਪਾਈ ਜਾਂਦੀ ਹੈ, ਉਹ ਚੌਦਾਂ ਦੇ ਚੌਦਾਂ ਲੱਖ ਲੋਕਾਂ ਉੱਤੇ, ਉਹਨਾਂ ਦੇ ਵਿੱਚ ਫੀਮੇਲ ਵੀ ਨੇ, ਮੇਲ ਵੀ ਨੇ, ਚਿਲਡਰਨ ਵੀ ਨੇ, ਉਹਨਾਂ ਸਾਰਿਆਂ ਉੱਤੇ ਖਤਰੇ ਦੀ ਘੰਟੀ, ਖਤਰੇ ਦੀ ਜਿਹੜੀ ਘੰਟੀ ਹੈ ਉਹ ਵੱਜ ਚੁੱਕੀ ਹੈ, ਕਿਉਂਕਿ ਡੋਨਾਲਡ Trump ਨੇ ਅੱਜ ਚੌਦਾਂ ਜੱਜਾਂ ਨੂੰ ਸਸਪੈਂਡ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਤੁਸੀਂ ਇਸ ਕੰਮ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਮੈਨੂੰ ਆਪਣੇ ਤੌਰ ਤੇ ਫੈਸਲੇ ਲੈਣ ਦਿਓ। ਇੰਜ ਲੱਗ ਰਿਹਾ ਹੈ ਜਿਵੇਂ Donald Trump as a dictatorship ਤਾਨਾਸ਼ਾਹੀ ਕਰ ਰਹੇ ਹੋਣ। ਜਿਹੜੇ ਦੋ ਜਹਾਜ਼ ਭੇਜੇ ਗਏ ਸੀ ਅੰਮ੍ਰਿਤਸਰ ਦੇ ਏਅਰਪੋਰਟ ਤੇ, ਉਹਦੇ ਵਿੱਚੋਂ ਇੱਕ ਸੌ ਅਠਾਹਠ ਪੰਜਾਬੀ ਸੀ। ਪੰਜਾਬੀਓ ਜਿਹੜੇ ਲੋਕ ਲੱਖਾਂ ਰੁਪਏ ਲਾ ਕੇ America ਦੇ ਵਿੱਚ ਗਏ, ਚਾਹੇ ਉਹ ਡੌਂਕੀ ਲਾ ਕੇ ਗਏ, ਚਾਹੇ ਹੋਰ ਕਿਸੇ ਤਰੀਕੇ ਨਾਲ ਗਏ, ਲੇਕਿਨ ਉਹ ਚੌਦਾਂ ਲੱਖ ਉੱਤੇ ਅੱਜ ਖਤਰਾ ਮੰਡਰਾਉਣਾ ਸ਼ੁਰੂ ਹੋ ਗਿਆ। ਡੋਨਾਲਡ Trump ਦੇ ਇਸ ਬਿਆਨ ਨੇ ਫਿਰ ਦੁਬਾਰਾ America ਦੇ ਵਿੱਚ ਜਿਹੜੇ ਪੰਜਾਬੀ ਰਹਿ ਰਹੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ।